ਬਹੁਤ ਹੀ ਸਤਿਕਾਰਯੋਗ ਮੈਡਮ ਮਮਤਾ ਖੁਰਾਨਾ ਸੇਠੀ ਜੀ, DO secondary, principal doctor Gurdeep Singh Sidhu ji, principal Mehraj ਤੋਂ ਆਏ ਤੇ ਹੋਰ ਸਾਰੇ ਲੈਕਚਰਰ ਸਾਹਿਬਾਨ, ਸਾਰਿਆਂ ਦਾ ਬਹੁਤ ਧੰਨਵਾਦ। ਅੱਜ ਸਵੇਰੇ ਪ੍ਰਿੰਸੀਪਲ ਸਾਹਿਬ ਦਾ ਫੋਨ ਆਇਆ, ਇਹਨਾਂ ਨੇ ਮੈਨੂੰ ਯਾਦ ਕੀਤਾ 8 ਵਜੇ। ਮੈਂ ਕਿਹਾ, ਸਰ, ਜੇ ਤੁਸੀਂ 10 ਵਜੇ ਕਹਿ ਦਿੰਦੇ, ਮੈਂ ਤਾਂ ਵੀ ਆ ਜਾਂਦਾ ਸਕੂਲ ਦੇ ਵਿੱਚ। ਅਸੀਂ ਬਹੁਤ ਲੰਮਾ ਸਮਾਂ ਪ੍ਰਿੰਸੀਪਲ ਸਾਹਿਬ ਨਾਲ, ਮੈਂ ਤਕਰੀਬਨ 9 ਸਾਲ ਅਸੀਂ ਇਕੱਠੇ ਲੈਕਚਰਰ ਰਹੇ ਹਾਂ। ਮੈਂ ਪ੍ਰਿੰਸੀਪਲ ਸਾਹਿਬ ਦੀ ਇੱਕ ਚੀਜ਼ ਦੇਖੀ ਆ, ਜੋ ਇਹਨਾਂ ਦੇ ਵਿੱਚ ਇਹਨਾਂ ਨੇ ਕਦੇ ਵੀ ਟਾਈਮ ਨਹੀਂ ਪਾਸ ਕੀਤਾ। ਅਸੀਂ 9 ਸਾਲ ਇਕੱਠੇ ਰਹੇ ਸਕੂਲ ਦੇ ਵਿੱਚ, ਇਹਨਾਂ ਨੇ ਕਦੇ ਟਾਈਮ ਨਹੀਂ ਪਾਸ ਕੀਤਾ। ਇਹਨਾਂ ਨੇ ਆਪਦੀ ਸਿੰਸੀਅਰਟੀ ਦੇ ਨਾਲ, ਦੇਖੋ, ਕੰਮ ਜ਼ਰੂਰੀ ਨਹੀਂ ਕਿ classroom teaching, apart from classroom teaching, everything is education. ਸਿਰਫ ਕਲਾਸਰੂਮ ਟੀਚਿੰਗ ਐਜੂਕੇਸ਼ਨ ਨਹੀਂ ਹੁੰਦੀ। ਹੁਣ ਮੈਨੂੰ ਸਰ ਨੇ ਦੱਸਿਆ ਕਿ ਪਿਛਲੇ ਸਾਲ ਇੱਥੇ 500 ਬੱਚੇ ਸੀ। ਮੈਂ ਲਾਸਟ ਈਅਰ ਮੈਨੂੰ ਸਰ ਨੇ ਸੇਵਾ ਦਾ ਮੌਕਾ ਦਿੱਤਾ ਸੀ, ਤਾਂ ਬੱਚਿਆਂ ਨੂੰ ਪ੍ਰਾਈਜ਼ ਦਿੱਤੇ ਸੀ। ਤਾਂ ਹੁਣ ਵੀ ਮੈਂ ਅਨਾਉਂਸ ਕਰਦਾ ਵੀ ਜਦੋਂ ਵੀ ਸਰ ਮੈਨੂੰ ਮੌਕਾ ਦੇਣਗੇ ਤਾਂ ਸਾਰੇ ਬੱਚਿਆਂ ਨੂੰ ਪ੍ਰਾਈਜ਼ ਫਿਰ ਦੇਵਾਂਗੇ। ਤਾਂ ਮੈਨੂੰ ਖੁਸ਼ੀ ਹੋਈ ਕਿ 500 ਤੋਂ ਬੱਚੇ ਹੁਣ ਮੇਰੇ ਖਿਆਲ ਬੱਚਿਆਂ ਦੀ ਗਿਣਤੀ 1000 ਦੇ ਨੇੜੇ ਆ। ਪ੍ਰਿੰਸੀਪਲ ਸਰ ਦੀ ਮਿਹਨਤ ਨਾਲ ਤੇ ਸਟਾਫ ਦੀ ਮਿਹਨਤ ਨਾਲ ਬੱਚਿਆਂ ਦੀ ਗਿਣਤੀ ਕਾਫੀ ਵੱਧ ਗਈ। ਤੇ ਮੈਨੂੰ ਹੋਰ ਵੀ ਖੁਸ਼ੀ ਹੋਈ ਕਿ ਆਪਣੇ ਸਕੂਲ ਦੇ ਤਿੰਨ ਕਿ ਚਾਰ ਬੱਚੇ ਗਵਰਨਮੈਂਟ ਮੈਡੀਕਲ ਕਾਲਜ ਵਿੱਚ ਚਲੇ ਗਏ। ਤੇ ਮੈਨੂੰ ਸਰ ਨੇ ਇਹ ਵੀ ਦੱਸਿਆ ਕਿ ਕੁਝ ਬੱਚੇ, ਇੱਕ ਬੱਚਾ ਆਈਆਈਟੀ ਖੜਗਪੁਰ ਤੇ ਆਈਆਈਟੀ ਦੇ ਵਿੱਚ ਵੀ ਬੱਚਿਆਂ ਦੀ ਐਡਮਿਸ਼ਨ ਹੋਈ ਹੈ, ਜਿਹੜਾ ਕਿ ਆਪਣੇ ਵਾਸਤੇ ਸੁਪਨਾ ਹੁੰਦਾ ਸੀ। ਤਾਂ ਮੈਨੂੰ ਮਾਨ ਸਰਕਾਰ ਤੇ ਵੀ ਮਾਣ ਹੈ ਕਿ ਉਹਨਾਂ ਨੇ ਐਜੂਕੇਸ਼ਨ ਵੱਲ ਧਿਆਨ ਦਿੱਤਾ। ਤਾਂ ਮੈਂ ਸਾਰਿਆਂ ਦਾ ਬਹੁਤ ਧੰਨਵਾਦ ਕਰਦਾ। ਤਾਂ ਮੈਨੂੰ ਵੀ ਸਰ ਜਦੋਂ ਵੀ ਮੌਕਾ ਤੁਸੀਂ ਸੇਵਾ ਦਿਓਗੇ ਸਰ, ਮੈਂ ਹਾਜ਼ਰ। ਬਹੁਤ ਬਹੁਤ ਧੰਨਵਾਦ।
ਅੰਤ ਤੇ ਅਸੀਂ ਜਿਹੜਾ ਬਹੁਤ ਬਹੁਤ ਧੰਨਵਾਦ ਬਾਂਸਲ ਸਰ, ਐਂ ਲੱਗਦਾ ਜਿਵੇਂ ਸਾਡੇ ਪਰਿਵਾਰ ਦੇ ਮੈਂਬਰ ਹੀ ਹੁੰਦੇ ਨੇਗੇ। ਸੋ ਸਦਾ ਹੀ ਮੁੱਖ ਮਹਿਮਾਨ ਦੇ ਤੌਰ ਤੇ ਇੱਥੇ ਆਉਂਦੇ ਰਹਿਣ। ਤੇ ਅੰਤ ਤੇ ਮੈਂ ਪ੍ਰਿੰਸੀਪਲ ਸਰ ਰਹਿ ਗਏ, ਕਿਉਂਕਿ ਸਾਡਾ ਸੁਪਨਾ ਇਹੀ ਆ, ਸਮਾਂ ਵੀ ਵੈਸੇ ਤਾਂ ਬਹੁਤ ਹੋ ਚੁੱਕਿਆ, ਜਿਹੜੇ ਮੁੱਖ ਮਹਿਮਾਨ ਸਾਡੇ ਪਹੁੰਚੇ, ਦੋ ਦੋ ਸ਼ਬਦ ਜ਼ਰੂਰ ਸਾਂਝੇ ਕਰਨ। ਸੋ ਪ੍ਰਿੰਸੀਪਲ ਸਰ, ਤੁਹਾਨੂੰ ਮੈਂ ਬੇਨਤੀ ਕਰਦਾ, ਦੋ ਸ਼ਬਦ ਜ਼ਰੂਰ ਸਾਂਝੇ ਕਰੋ।
ਬਹੁਤ ਹੀ ਸਤਿਕਾਰਯੋਗ ਸਾਡੇ ਜ਼ਿਲ੍ਹੇ ਦੇ ਜ਼ਿਲ੍ਹਾ ਸਿੱਖਿਆ ਅਫਸਰ ਮੈਡਮ ਮਮਤਾ ਖੁਰਾਣਾ ਸੇਠੀ ਜੀ, ਸਰਦਾਰ ਗੁਰਦੀਪ ਸਿੰਘ ਜੀ ਪ੍ਰਿੰਸੀਪਲ, ਮਾਨਵ ਜੀ, ਸਕੂਲ ਦਾ ਸਮੂਹ ਸਟਾਫ ਤੇ ਪਿਆਰੇ ਵਿਦਿਆਰਥੀਓ, ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਸਕੂਲ ਦਾ ਮਾਹੌਲ ਬਹੁਤ ਅੱਛਾ ਗਾ, ਪਤਾ ਲੱਗਦਾ ਹੈਗਾ ਗਾ ਬੱਚਿਆਂ ਦੇ ਪਰਫਾਰਮੈਂਸ ਤੋਂ ਵੀ। ਪਰਫਾਰਮੈਂਸ ਇਕੱਲਾ cultural activities ਦਾ ਨਹੀਂ, ਪੂਰੇ ਪੰਜਾਬ ਦੇ ਵਿੱਚ ਇਸ ਸਕੂਲ ਦੀ ਬੱਲੇ ਬੱਲੇ ਆ। ਜਦੋਂ ਵੀ ਸੁਣੀਦਾ ਵੀ 23-23 ਮੈਰਿਟਾਂ ਆਉਣੀਆਂ ਬਹੁਤ ਵੱਡੀ ਪ੍ਰਾਪਤੀ ਹੈਗੀ। ਤੇ ਇਹ ਸਾਨੂੰ ਜਮਾਂ ਵੀ ਪਤਾ ਨਹੀਂ ਮਹਿਸੂਸ ਹੋਇਆ ਵੀ ਬੱਚਾ ਕਿਸੇ ਗਲਤ ਸਕੂਲ 'ਚ ਜਾ ਰਿਹਾ ਜਾਂ ਬੱਚੇ ਦਾ ਕਰੀਅਰ ਖਰਾਬ ਨਾ ਹੋ ਜਾਵੇ, ਕਿਉਂਕਿ ਮਾਣ ਹੈ ਸਰਦਾਰ ਗੁਰਦੀਪ ਸਿੰਘ ਜੀ ਤੇ ਉਹਨਾਂ ਦੀ ਟੀਮ ਤੇ। ਹਮੇਸ਼ਾ ਤੋਂ ਹੀ ਇਹਨਾਂ ਨੇ ਬੱਚਿਆਂ ਦੀ ਬਹੁਤ ਸਾਂਭ ਸੰਭਾਲ ਕੀਤੀ ਆ ਤੇ ਭਵਿੱਖ ਦੇ ਵਿੱਚ ਵੀ ਅਸੀਂ ਰੱਬ ਅੱਗੇ ਅਰਦਾਸ ਕਰਦੇ ਹਾਂ ਵੀ ਇਸ ਤਰ੍ਹਾਂ ਹੀ ਇਹ ਸਕੂਲ ਆ ਜਿਹੜਾ ਵੱਧ ਤੋਂ ਵੱਧ ਮੈਰਿਟਾਂ ਜਿਹੜੀਆਂ ਲਿਆਉਂਦਾ ਰਹੇ। ਤੇ ਤੁਹਾਨੂੰ ਸਾਰਿਆਂ ਨੂੰ ਬਹੁਤ ਬਹੁਤ ਮੁਬਾਰਕਾਂ ਜੀ, ਧੰਨਵਾਦ।
ਬਹੁਤ ਬਹੁਤ ਧੰਨਵਾਦ ਪ੍ਰਿੰਸੀਪਲ ਸਰ। ਨਾਗਪਾਲ ਜੀ ਨੂੰ ਅਸੀਂ 1 ਮਿੰਟ ਲਈ ਮਾਈਕ ਦੇਵਾਂਗੇ। ਇਸ ਤੋਂ ਬਾਅਦ ਅਸ਼ੋਕ ਸਰ ਦਾ ਆਪਾਂ ਗੀਤ ਸੁਣਨਾ, ਹੋਰ ਕੋਈ ਗੱਲ ਸੁਣਨੀ ਨਹੀਂ, ਠੀਕ ਹੈ ਜੀ।
Respected DO ma'am, Bansal Sahib, principal Gurdeep Singh ji, principal Ashu Singh ji ਤੇ ਮੈਰੀਟੋਰੀਅਸ ਸਕੂਲ ਦੀ ਸਾਰੀ ਟੀਮ, ਤੁਹਾਡਾ ਬਹੁਤ ਬਹੁਤ ਧੰਨਵਾਦ। ਤੇ ਜਿਹੜਾ ਅੱਜ ਤੁਹਾਡਾ ਪ੍ਰੋਗਰਾਮ ਦੇਖਿਆ ਬੇਟਾ, ਬਹੁਤ ਹੀ ਵਧੀਆ ਸੀ। ਬਹੁਤ ਹੀ ਥੋੜੇ ਟਾਈਮ 'ਚ ਤੁਸੀਂ ਬਹੁਤ ਵਧੀਆ ਤਿਆਰੀ ਕੀਤੀ। ਸਾਰੇ ਹੀ ਵਧਾਈ ਦੇ ਪਾਤਰ ਹੋ, ਸਾਰੇ ਤੁਸੀਂ, ਬੱਚੇ ਦੇ ਨਾਲ ਸਟਾਫ। ਸਭ ਤੋਂ ਵੱਧ ਵਧਾਈ ਦੇ ਪਾਤਰ ਪ੍ਰਿੰਸੀਪਲ ਸਾਹਿਬ, ਜਿਨ੍ਹਾਂ ਨੇ ਇੰਨੀ ਮੈਨੇਜਮੈਂਟ ਕਰਨ ਵਾਸਤੇ ਇਹਨਾਂ ਸਿਸਟਮ ਥੋੜੇ ਟਾਈਮ 'ਚ ਬਹੁਤ ਵਧੀਆ ਆਊਟ ਕੀਤਾ। ਤੁਹਾਨੂੰ ਦਿਲੋਂ ਵਧਾਈਆਂ ਤੇ ਨਾਲ ਨਾਲ ਐਕਸਪੈਕਟੇਸ਼ਨਸ ਵੀ, ਐਂ ਤੁਸੀਂ ਪੜ੍ਹਾਈ ਵਿੱਚ ਵੀ ਖਰੇ ਉਤਰੋਗੇ। ਜ਼ਿਲ੍ਹੇ ਦਾ ਨਾਂ, ਆਪਦੀ ਆਪਦੀ ਸੰਸਥਾ ਦਾ ਨਾਂ ਪੂਰੇ ਪੰਜਾਬ 'ਚ ਨਹੀਂ, ਪੂਰੇ ਇੰਡੀਆ 'ਚ ਹੀ ਰੋਸ਼ਨ ਕਰੋਗੇ। ਤੇ ਮੈਰਿਟਸ ਦੀ ਗੱਲ ਕਰੀਏ ਤਾਂ ਜਿਹੜੀਆਂ ਸਾਡੀ ਐਕਸਪੈਕਟੇਸ਼ਨਸ ਆ, ਉਹ ਤੋਂ ਵੱਧ ਲੈ ਕੇ ਆਉਂਗੇ। ਗਾਂਹ ਨੀਟ ਤੇ ਜੇਈ ਦਾ ਪੇਪਰ ਵੱਧ ਤੋਂ ਵੱਧ ਕਲੀਅਰ ਕਰੋਗੇ ਤੇ ਵੱਧ ਤੋਂ ਵੱਧ ਹਰੇਕ ਥਾਂ ਤੇ ਆਪਾਂ ਅੱਗੇ ਵਧ ਕੇ ਆਪਣਾ ਨਾਂ ਚਮਕਾਉਣਾ ਹੈ। ਇਸ ਦੇ ਨਾਲ ਨਾਲ ਬਹੁਤ ਬਹੁਤ ਧੰਨਵਾਦ ਸਾਰਿਆਂ ਦਾ। Thank you sir.
ਬਹੁਤ ਸ਼ੁਕਰੀਆ ਸਰ। ਅਸ਼ੋਕ ਸਰ ਇੱਥੇ ਸੇਵਾਵਾਂ ਨਿਭਾ ਕੇ ਗਏ ਆ, ਗੀਤ ਬਹੁਤ ਅੱਛਾ ਗਾ ਲੈਂਦੇ ਆ। DO ma'am ਸੁਣਨਗੇ ਗੀਤ, ਸਾਰੇ ਸੁਣਾਂਗੇ ਆਪਾਂ।
Most respectable DO Madam Mamta Sethi Khurana ji, Doctor Gurdeep Singh ji, Ashu ji, Manav ji ਔਰ ਜੂਨ ਦੀ ਸੂਰਜ ਵਾਂਗੂ ਚਮਕਦਾ ਇਸ ਸਕੂਲ ਦਾ, ਸ਼ਾਇਦ ਹਿੰਦੁਸਤਾਨ ਦਾ ਸਭ ਤੋਂ ਟੈਲੈਂਟਡ ਸਟਾਫ ਔਰ ਬਹੁਤ ਹੀ ਪਿਆਰੇ ਬੱਚੇ। 68 ਦਿਨਾਂ ਬਾਅਦ ਤੁਹਾਡੇ ਨਾਲ ਫੇਰ ਮੁਲਾਕਾਤ ਹੋਈ ਹੈ, ਮਨ ਬਹੁਤ ਖੁਸ਼ ਹੋਇਆ। ਤੁਸੀਂ ਮਲਟੀ ਟੈਲੈਂਟਡ ਹੋ, ਇਸ ਗੱਲ 'ਚ ਕੋਈ ਸ਼ੱਕ ਨਹੀਂ। ਜੋ ਮੈਂ ਗੱਲ ਰਸਤੇ ਦੇ ਵਿੱਚ ਸੋਚਦਾ ਆ ਰਿਹਾ ਸੀ ਕਿ ਮੈਂ ਬੂਟਾ ਸਰ ਦਾ ਗੀਤ ਸੁਣਨਾ ਹੈ, ਉਹ ਉਹਨਾਂ ਨੇ ਮੇਰੀ ਵਾਰੀ ਲਿਆਤੀ। ਸੋ ਬੂਟਾ sir we one of the most talented person ਹੈ, ਆਲਰਾਊਂਡਰ ਹੈ। ਇੰਸਟੈਂਟਲੀ ਕੰਪੋਜੀਸ਼ਨ ਕਰਨਾ ਸੰਸਾਰ ਦੇ ਸਭ ਤੋਂ ਮੁਸ਼ਕਿਲ ਕੰਮਾਂ ਵਿੱਚੋਂ ਇੱਕ ਹੈ, ਜੋ ਇਹ ਬਾਖੂਬੀ ਕਰਦੇ ਹੈ। 26 ਜਨਵਰੀ ਤੇ ਮੈਂ ਇਹਨਾਂ ਨੂੰ ਦੇਖਿਆ ਸੀ, ਐਂ ਲੱਗਦਾ ਹੈ ਹੁਣ 10-15 ਮਿੰਟ ਪਹਿਲਾਂ ਦੀ ਗੱਲ ਹੈ। ਮੇਰੇ ਮਨ 'ਚ ਵੀ ਇੱਛਾ ਸੀ, ਜੋ ਮਨ ਦੀਆਂ ਭਾਵਨਾਵਾਂ, ਕਿਉਂਕਿ ਬੂਟਾ ਸਰ ਵਾਂਗੂ, ਸੁਰਿੰਦਰ ਸਰ ਵਾਂਗੂ ਮੈਨੂੰ ਗੀਤ ਗਾਉਣੇ ਵਧੀਆ ਲੱਗਦੇ ਆ, ਭਾਵੇਂ ਇਹਨਾਂ ਵਰਗੀ ਚੰਗੀ ਆਵਾਜ਼ ਨਹੀਂ ਹੈ। ਤਾਂ ਇਸ ਮੌਕੇ ਦੇ ਅਕੋਰਡਿੰਗ ਜੋ ਦੋ ਲਾਈਨਸ ਮੇਰੇ ਮਨ 'ਚ ਆ ਰਹੀਆਂ, ਉਮੀਦ ਹੈ ਤੁਹਾਨੂੰ ਚੰਗੀਆਂ ਲੱਗਣਗੀਆਂ। तुम जो मिल गए हो तो ये लगता है कि जहां मिल गया, के जहां मिल गया। एक भटके हुए राही को कारवां मिल गया। तुम जो मिल गए हो तो ये लगता है कि जहां मिल गया, कि जहां। Thank you. ਹੁਣ ਬੂਟਾ ਸਰ ਦੀ ਵਾਰੀ, ਪਲੀਜ਼। ਕੋਈ ਗੱਲ ਨਹੀਂ, ਮੈਨੂੰ ਸੁਣਾ ਦਿਓ।
ਸ਼ੁਕਰੀਆ ਮੈਡਮ, ਕੋਈ ਗੱਲ ਨਹੀਂ। ਵੈਸੇ ਮੇਰਾ ਮੋਬਾਈਲ ਉਹ ਨਹੀਂ, ਮੋਬਾਈਲ 'ਚ ਦੇਖ ਕੇ ਚਲੋ ਮੈਂ ਵੈਸੇ ਹੀ ਬੋਲ ਦਿੰਦਾ। ਹਾਸ਼ਮ ਦੇ ਦੋਹੜੇ ਮੈਨੂੰ ਬੜੇ ਵਧੀਆ ਲੱਗਦੇ ਆ। ਵੈਸੇ ਮਾਲਕ ਨੇ ਕਿਰਪਾ ਕੀਤੀ ਹੈ ਪਿਛਲੇ ਸਮੇਂ ਤੋਂ ਲਿਖਣ ਦੀ।